ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਗਲਤੀ ਦੇ ਬਾਰੇ ਜਿਹੜੀ ਗਲਤੀ ਅਸੀਂ ਜਾਣੇ ਅਣਜਾਣੇ ਦੇ ਵਿੱਚ ਅਕਸਰ ਹੀ ਕਰ ਦਿੰਦੇ ਹਾਂ, ਕਿਉਂਕਿ ਇਹ ਗਲਤੀ ਇੰਨੀ ਵੱਡੀ ਹੈ ਕਿ ਇਸ ਗਲਤੀ ਦੀ ਮਾਫੀ ਨਹੀਂ ਮਿਲਦੀ। ਸਾਧ ਸੰਗਤ ਜੀ, ਇੱਕ ਬਹੁਤ ਹੀ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੋਏ ਹਨ, ਜਿਨ੍ਹਾਂ ਦਾ ਨਾਮ ਆਇਆ ਹੈ ਸੰਤ ਸੁੰਦਰ ਸਿੰਘ ਜੀ। ਕਹਿੰਦੇ ਉਹਨਾਂ ਦੇ ਸਥਾਨ ਤੇ ਹਮੇਸ਼ਾ ਦੋ ਤਰ੍ਹਾਂ ਦੇ ਲੰਗਰ ਚੱਲਦੇ ਸਨ, ਇੱਕ ਲੰਗਰ ਸੰਗਤ ਦੇ ਲਈ ਅਤੇ ਦੂਸਰਾ ਲੰਗਰ ਜਾਨਵਰਾਂ ਦੇ ਲਈ। ਜੇਕਰ ਕੋਈ ਬਿਮਾਰ ਜਾਨਵਰ ਮਿਲਦਾ ਤਾਂ ਉਹਨੂੰ ਵੀ ਫੜ ਕੇ ਇਸ ਅਸਥਾਨ ਤੇ ਲਿਆਂਦਾ ਜਾਂਦਾ, ਉਹਦਾ ਇਲਾਜ ਕੀਤਾ ਜਾਂਦਾ, ਉਹਦੀ ਸੇਵਾ ਕੀਤੀ ਜਾਂਦੀ, ਉਹਨੂੰ ਭੋਜਨ ਪ੍ਰਸ਼ਾਦਾ ਛਕਾਇਆ ਜਾਂਦਾ। ਕਹਿੰਦੇ ਮਹਾਂਪੁਰਖ ਜੀ ਖੁਦ ਆਪਣੇ ਹੱਥੀਂ ਜਾਨਵਰਾਂ ਦੀ ਸੇਵਾ ਕਰਦੇ ਸਨ। ਕਹਿੰਦੇ ਇੱਕ ਵਾਰ ਉੱਥੇ ਇੱਕ ਐਸਾ ਕੁੱਤਾ ਆਇਆ ਜਿਹਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਸੀ, ਉਹ ਰਿੜ ਰਿੜ ਕੇ ਜ਼ਿੰਦਗੀ ਜੀ ਰਿਹਾ ਸੀ। ਕਹਿੰਦੇ ਉਹਦੇ ਅੱਗੇ ਭੋਜਨ ਪ੍ਰਸ਼ਾਦਾ ਪਾਇਆ ਜਾਂਦਾ ਤਾਂ ਉਹ ਵੀ ਉਹ ਚੰਗੀ ਤਰ੍ਹਾਂ ਨਹੀਂ ਸੀ ਖਾ ਸਕਦਾ, ਕਿਉਂਕਿ ਦੂਸਰੇ ਜਾਨਵਰ ਆ ਕੇ ਉਹਦੇ ਤੋਂ ਖੋਹ ਕੇ ਲੈ ਜਾਂਦੇ ਸਨ। ਕਹਿੰਦੇ ਡਾਕਟਰਾਂ ਨੇ ਵੀ ਉਹਦਾ ਬੜਾ ਇਲਾਜ ਕੀਤਾ, ਉਹਦੇ ਹਾਲਾਤ ਬੜੇ ਹੀ ਤਰਸਯੋਗ ਸਨ। ਕਹਿੰਦੇ ਇੱਕ ਦਿਨ ਉਹ ਡਾਕਟਰ ਮਹਾਂਪੁਰਖਾਂ ਦੇ ਕੋਲ ਆਏ ਅਤੇ ਆ ਕੇ ਬੇਨਤੀ ਕੀਤੀ ਕਿ ਆ ਬਾਬਾ ਜੀ, ਇਸ ਕੁੱਤੇ ਦੇ ਹਾਲਾਤ ਬੜੇ ਹੀ ਤਰਸਯੋਗ ਹਨ ਅਤੇ ਜੋ ਵੀ ਭੋਜਨ ਪ੍ਰਸ਼ਾਦਾ ਇਹਦੇ ਅੱਗੇ ਪਾਇਆ ਜਾਂਦਾ ਹੈ, ਉਹ ਵੀ ਭੋਜਨ ਪ੍ਰਸ਼ਾਦਾ ਦੂਸਰੇ ਜਾਨਵਰ ਇਹਦੇ ਤੋਂ ਖੋਹ ਕੇ ਲੈ ਜਾਂਦੇ ਹਨ। ਇਸ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ ਕਿ ਕਿਉਂ ਨਾ ਇਸ ਨੂੰ ਜ਼ਹਿਰ ਦਾ ਟੀਕਾ ਲਗਾ ਕੇ ਇਸ ਦੀ ਮੁਕਤੀ ਕਰ ਦਈਏ। ਤਾਂ ਕਹਿੰਦੇ ਬਾਬਾ ਜੀ ਕਹਿਣ ਲੱਗੇ ਕਿ ਭਾਈ, ਇਸ ਕੁੱਤੇ ਨੂੰ ਦੇਖ ਕੇ ਤਰਸ ਤਾਂ ਸਾਨੂੰ ਵੀ ਬਹੁਤ ਆਉਂਦਾ ਹੈ, ਪਰ ਇਹਦੇ ਤੇ ਤਰਸ ਕਰਨ ਦੀ ਸਾਨੂੰ ਇਜਾਜ਼ਤ ਨਹੀਂ ਹੈ। ਇਹਨੂੰ ਇਸ ਦੀ ਸਜ਼ਾ ਭੁਗਤਣੀ ਹੀ ਪਵੇਗੀ, ਸਜ਼ਾ ਭੁਗਤਣ ਤੋਂ ਬਾਅਦ ਹੀ ਮੁਕਤੀ ਮਿਲੇਗੀ। ਕਹਿੰਦੇ ਉਹ ਡਾਕਟਰਾਂ ਨੇ ਕੋਲ ਖੜੀ ਸੰਗਤ ਦੇ ਕਹਿੰਦੇ ਉਹ ਡਾਕਟਰਾਂ ਦੇ ਕੋਲ ਖੜੀ ਸੰਗਤ ਨੇ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਇਸ ਨੂੰ ਕਿਸ ਗੱਲ ਦੀ ਸਜ਼ਾ ਮਿਲੀ ਹੈ? ਬਾਬਾ ਜੀ ਨੇ ਕਿਹਾ ਕਿ ਭਾਈ, ਇਹ ਪੜ੍ਹਿਆ ਲਿਖਿਆ ਬੰਦਾ ਸੀ, ਪਰ ਇਹ ਜਿੱਥੇ ਵੀ ਜਾਂਦਾ ਸੀ ਉੱਥੇ ਜਾ ਕੇ ਇੱਕੋ ਹੀ ਕੰਮ ਹੁੰਦਾ ਸੀ ਇਸਦਾ, ਸੰਤਾਂ ਦੀ ਨਿੰਦਿਆ ਕਰਨੀ, ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਨੂੰ ਤੋੜਨ ਦੀ ਕੋਸ਼ਿਸ਼ ਕਰਨੀ, ਉਹਨਾਂ ਦਾ ਮਜ਼ਾਕ ਉਡਾਉਣਾ, ਉਹਨਾਂ ਨੂੰ ਮੰਦਾ ਬੋਲਣਾ। ਸੰਗਤ ਜੀ, ਆਪਾਂ ਵੀ ਕਈ ਵਾਰ ਆਪਣੇ ਆਸ-ਪਾਸ ਅਜਿਹੇ ਮਨੁੱਖ ਦੇਖਦੇ ਹਾਂ ਜੋ ਹਰ ਤਰ੍ਹਾਂ ਦੇ ਨਾਲ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਉਹ ਕਹਿੰਦੇ ਹਨ ਕਿ ਰੱਬ ਕਿਸਨੇ ਦੇਖਿਆ ਹੈ, ਪਾਠ ਕਰਨ ਦਾ ਕੀ ਫਾਇਦਾ ਹੈ। ਫਿਰ ਕਹਿਣਗੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਕੀ ਹੋ ਜਾਂਦਾ ਹੈ, ਜਾਂ ਕਹਿਣਗੇ ਵਾਰ-ਵਾਰ ਇੱਕੋ ਗੱਲ ਕਹਿਣ ਦਾ ਕੀ ਫਾਇਦਾ, ਭਾਵ ਕਿ ਵਾਰ-ਵਾਰ ਨਾਮ ਜਪਣ ਦਾ ਕੀ ਫਾਇਦਾ, ਗੁਰਬਾਣੀ ਪਾਠ ਹਰ ਰੋਜ਼ ਕਰਨ ਦਾ ਕੀ ਫਾਇਦਾ। ਇੱਦਾਂ ਹੀ ਕਹਿੰਦੇ ਇਸ ਮਨੁੱਖ ਦਾ ਕੰਮ ਸੀ, ਨਾਮ ਜਪਣ ਵਾਲਿਆਂ ਦੀ ਨਿੰਦਿਆ ਕਰਦਾ, ਉਹਨਾਂ ਨੂੰ ਰੱਬ ਦੇ ਨਾਲੋਂ ਤੋੜਨ ਦਾ ਯਤਨ ਕਰਦਾ ਸੀ, ਉਹਨਾਂ ਦਾ ਮਜ਼ਾਕ ਉਡਾਉਂਦਾ ਸੀ, ਉਹਨਾਂ ਨੂੰ ਮੰਦਾ ਬੋਲਦਾ ਸੀ, ਇਸ ਕਰਕੇ ਇਹਨੂੰ ਕੁੱਤੇ ਦੀ ਜੂਨ ਮਿਲੀ ਹੈ।
ਅਤੇ ਉੱਪਰੋਂ ਇਹ ਜਿਹੜੀ ਸੱਟ ਹੈ, ਰੀੜ੍ਹ ਦੀ ਹੱਡੀ ਟੁੱਟੀ ਹੈ, ਜਿਸ ਤੋਂ ਇਹ ਮੁਹਤਾਜ ਹੋ ਕੇ ਬੈਠ ਗਿਆ ਹੈ ਅਤੇ ਆਪਣੀ ਸਜ਼ਾ ਭੁਗਤ ਰਿਹਾ ਹੈ। ਕਹਿੰਦੇ ਕੁਝ ਸੰਗਤਾਂ ਨੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਤਾਂ ਸਭ ਬਖਸ਼ੇ ਜਾਂਦੇ ਹਨ, ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ, ਇਹਨੂੰ ਕਿਉਂ ਨਹੀਂ ਬਖਸ਼ਿਆ ਗਿਆ? ਤਾਂ ਕਹਿੰਦੇ ਬਾਬਾ ਜੀ ਨੇ ਕਿਹਾ ਕਿ ਭਾਈ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਉਹੀ ਬਖਸ਼ਿਆ ਜਾਂਦਾ ਹੈ ਜੋ ਨਿਮਾਣਾ ਹੋ ਕੇ ਗੁਰੂ ਅੱਗੇ ਢਹਿ ਪੈਂਦਾ ਹੈ, ਪਰ ਹੰਕਾਰੀ ਬੰਦੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੋਈ ਥਾਂ ਨਹੀਂ ਹੈ। ਜੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਖਸ਼ੀਆਂ ਕਿਰਪਾ ਨੂੰ ਹਾਸਲ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਮਾਫੀ ਹਾਸਲ ਕਰਨੀ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਢਹਿ ਪਵੋ। ਆਪਣੇ ਅੰਦਰੋਂ ਮੈਂ ਨੂੰ ਮਾਰਨਾ ਪਵੇਗਾ, ਆਪਣੇ ਅੰਦਰ ਦੇ ਹੰਕਾਰ ਨੂੰ, ਈਰਖਾ ਨੂੰ ਮਾਰਨਾ ਪਵੇਗਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਥਾਂ ਮਿਲੇਗੀ। ਸੋ ਬਾਬਾ ਜੀ ਇਹ ਗੱਲਾਂ ਕਹਿ ਕੇ ਸਭ ਸੰਗਤਾਂ ਨੂੰ ਸਮਝਾਇਆ ਕਿ ਭਾਈ ਨਿੰਦਿਆ ਚੁਗਲੀ ਕਰਨੀ ਬਹੁਤ ਮਾੜੀ ਗੱਲ ਹੈ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਬਖਸ਼ਿਸ਼, ਉਹਨਾਂ ਦੀ ਬਖਸ਼ੀ ਬਾਣੀ ਸ੍ਰੀ sukhmani sahib ਜੀ ਦੀ ਬਾਣੀ ਦੀ ਤੇਰ੍ਹਵੀਂ ਅਸ਼ਟਪਦੀ ਦੇ ਵਿੱਚ ਕਿ ਜੋ ਸੰਤਾਂ ਦੀ ਨਿੰਦਿਆ ਕਰਦੇ ਨੇ ਉਹਨਾਂ ਦੇ ਨਾਲ ਕੀ ਕੀ ਹੁੰਦਾ ਹੈ। ਬਾਬਾ ਨੰਦ ਸਿੰਘ ਜੀ ਦੇ ਬਚਨ ਹਨ, ਕਹਿੰਦੇ ਕਿ ਜੋ ਮਨੁੱਖ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਨੇ ਉਹਨਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਲੋੜ ਨਹੀਂ ਪੈਂਦੀ, ਉਹ ਤਾਂ ਖੁਦ ਆਪ ਹਰ ਰੋਜ਼ ਜ਼ਹਿਰ ਖਾ ਰਹੇ ਹੁੰਦੇ ਹਨ, ਅੰਦਰੋਂ ਅੰਦਰੀ ਉਹ ਆਪਣਾ ਆਪ ਗਵਾ ਰਹੇ ਹੁੰਦੇ ਹਨ। ਸੋ ਨਿੰਦਿਆ ਚੁਗਲੀ ਕਰਨੀ ਜਾਂ ਸੁਣਨੀ ਇਹ ਦੋਵੇਂ ਹੀ ਮਾੜੇ ਨੇ। ਸਾਡੇ ਕੋਲੋਂ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਇਹ ਗਲਤੀ ਹੋ ਜਾਂਦੀ ਹੈ, ਤਾਂ ਭੁੱਲ ਕੇ ਵੀ ਇਹ ਗਲਤੀ ਨਹੀਂ ਕਰਨੀ। ਜੇ ਅਗਰ ਆਪਾਂ ਖੁਦ ਨਹੀਂ ਕਰਦੇ ਪਰ ਸੁਣ ਲੈਂਦੇ ਹਾਂ, ਸੁਣਨਾ ਵੀ ਓਨਾ ਹੀ ਵੱਡਾ ਪਾਪ ਹੈ। ਕਹਿੰਦੇ ਚੁਗਲੀ ਕਰਨ ਦੀ ਸਜ਼ਾ ਮਿਲਦੀ ਹੈ, ਸੁਣਨ ਦੀ ਸਜ਼ਾ ਵੀ ਮਿਲਦੀ ਹੈ। ਇਸ ਕਰਕੇ ਭੁੱਲ ਕੇ ਵੀ ਕਦੇ ਕਿਸੇ ਦੀ ਨਿੰਦਿਆ ਚੁਗਲੀ, ਕਿਸੇ ਦੀ ਬੁਰਾਈ ਨਹੀਂ ਕਰਨੀ, ਕਿਸੇ ਚੰਗੇ ਬੰਦੇ ਦੀ ਜਾਂ ਕਿਸੇ ਮਾੜੇ ਬੰਦੇ ਦੀ। ਅਤੇ ਸੰਤ ਦੀ ਨਿੰਦਿਆ ਤਾਂ ਸੋਚਣਾ ਵੀ ਪਾਪ ਹੈ। ਕਿਸੇ ਨਾਮ ਜਪਣ ਵਾਲੀ ਰੂਹ ਦੀ ਨਿੰਦਿਆ ਚੁਗਲੀ ਕਰ ਬੈਠੋ ਤਾਂ ਫਿਰ ਮਾਫੀ ਨਹੀਂ ਮਿਲਦੀ, ਕਿਤੇ ਵੀ ਢੋਈ ਨਹੀਂ ਮਿਲਦੀ। ਇਸ ਕਰਕੇ ਆਓ ਅੱਜ ਤੋਂ ਆਪਾਂ ਵੀ ਆਪਣੇ ਆਪ ਦੇ ਅੰਦਰ ਝਾਤ ਮਾਰੀਏ, ਜੇਕਰ ਇਹ ਗਲਤੀ ਕੀਤੀ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਢਹਿ ਪਈਏ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਮਾਫੀ ਮੰਗੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਮੈਨੂੰ ਬਖਸ਼ ਲਓ ਅਤੇ ਅੱਗੇ ਤੋਂ ਇਹ ਗਲਤੀ, ਇਹ ਗੁਨਾਹ, ਇਹ ਪਾਪ ਕਰਨ ਤੋਂ ਮੈਨੂੰ ਤੁਸੀਂ ਬਚਾ ਲੈਣਾ, ਤੁਸੀਂ ਹੀ ਮੈਨੂੰ ਬਚਾਓਗੇ।
ਤੁਸੀਂ ਹੀ ਮੈਨੂੰ ਬਚਾ ਸਕਦੇ ਹੋ। ਸੱਚੇ ਪਾਤਸ਼ਾਹ, ਜੋ ਪਿੱਛੇ ਹੋ ਗਿਆ ਉਸ ਤੋਂ ਭੁੱਲ ਬਖਸ਼ਾ ਦਿਓ। ਇਹ ਅਰਦਾਸਾਂ ਬੇਨਤੀਆਂ ਆਪਣੇ ਗੁਰੂ ਦੇ ਅੱਗੇ ਕਰਨੀਆਂ ਨੇ ਅਤੇ ਖੁਦ ਜਿੱਥੇ ਵੀ ਜਾਓ ਉੱਥੇ ਧਿਆਨ ਰੱਖਣਾ ਹੈ ਕਿ ਸਾਡੇ ਮੂੰਹੋਂ ਕਦੇ ਕਿਸੇ ਦੀ ਬੁਰਾਈ ਨਾ ਹੋਵੇ, ਸਾਡੇ ਮੂੰਹੋਂ ਕਿਸੇ ਦੀ ਨਿੰਦਿਆ ਚੁਗਲੀ ਨਾ ਨਿਕਲੇ। ਜੇਕਰ ਕੋਈ ਸਾਡੇ ਨਾਲ ਕਰਦਾ ਹੈ ਤਾਂ ਉਹਦੇ ਅੱਗੇ ਵੀ ਹੱਥ ਜੋੜ ਦਿਓ ਕਿ ਭਾਈ ਇਹ ਕੰਮ ਕਰਕੇ ਮੈਂ ਸਜ਼ਾ ਦਾ ਹੱਕਦਾਰ ਨਹੀਂ ਬਣਨਾ, ਕਿਉਂਕਿ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਜਾਂ ਸੁਣਦੇ ਹਾਂ, ਸਾਡੀ ਕੀਤੀ ਹੋਈ ਭਜਨ ਬੰਦਗੀ ਦੀ ਕਮਾਈ ਵੀ ਰੁੜ ਜਾਂਦੀ ਹੈ, ਨੇਕ ਕੰਮਾਂ ਦੀ ਕਮਾਈ ਵੀ ਰੁੜ ਜਾਂਦੀ ਹੈ। ਤਾਂ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।